ਕਪੂਰਥਲਾ ਦੀ ਔਰਤ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਮੈਂ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨ ਕਰਨ ਜਾਣਾ ਹੈ, ਪਰ ਉਸ ਦਾ ਗੇਮ ਪਲਾਨ ਕੁਝ ਹੋਰ ਹੀ ਸੀ। ਉਸਨੇ ਮੁਸਲਮਾਨ ਅ, ਜਿਹੜਾ ਇੱਕ ਵਿਅਕਤੀ ਹੈ, ਉਸ ਦੇ ਨਾਲ ਨਿਕਾਹ ਕਰਵਾਉਣਾ ਸੀ, ਪਰ ਇੱਥੇ ਭਾਰਤ ਦੇ ਅੱਖਾਂ ਦੇ ਵਿੱਚ ਧੂੜ ਝੋਕ ਕੇ ਕਿਵੇਂ ਉਹ ਪਾਕਿਸਤਾਨ ਪਹੁੰਚੀ, ਕਿਵੇਂ ਗਾਇਬ ਹੋਣ ਦਾ ਸਾਰਾ ਉਸਨੇ ਪਲਾਨ ਬਣਾਇਆ, ਹੁਣ ਸਿੱਖ ਮਹਿਲਾ ਕਿੱਥੇ ਹੈ, ਇਹ ਸਾਰਾ ਕੁਝ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਇੱਕ ਔਰਤ ਸਰਬਜੀਤ ਕੌਰ, ਜਿਸ ਨੂੰ ਲੈ ਕੇ ਬਹੁਤ ਸਾਰੇ ਲੋਕ ਚਿੰਤਤ ਸੀ, ਕਿਉਂਕਿ ਉਹ ਅ, ਤਕਰੀਬਨ ਉੱਨੀ ਸੌ ਤੋਂ ਵੱਧ ਲੋਕਾਂ ਦੇ ਨਾਲ ਇੱਕ ਜੱਥੇ ਦੇ ਵਿੱਚ ਵਿੱਚ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨ ਕਰਨ ਗਈ ਸੀ ਅਤੇ ਦਰਸ਼ਨ ਤੋਂ ਬਾਅਦ ਬਾਕੀ ਸਾਰਾ ਜੱਥਾ ਵਾਪਸ ਆ ਗਿਆ, ਪਰ ਉਹ ਸਰਬਜੀਤ ਕੌਰ ਵਾਪਸ ਨਹੀਂ ਆਈ, ਜਿਸ ਤੋਂ ਬਾਅਦ ਸਾਰਿਆਂ ਨੂੰ ਚਿੰਤਾ ਹੋਈ ਕਿ ਆਖਿਰਕਾਰ ਸਰਬਜੀਤ ਕੌਰ ਕਿੱਥੇ ਰਹਿ ਗਈ। ਹਰ ਇੱਕ ਥਾਂ ਤੇ ਉਸ ਦੀ ਅਪਡੇਟ ਦਿੱਤੀ ਗਈ ਕਿ ਇਸ ਮਹਿਲਾ ਬਾਰੇ ਪਤਾ ਕਰੋ, ਕਿਉਂਕਿ ਕੋਈ ਵੀ ਇਸ ਤਰੀਕੇ ਨਾਲ ਸੋਚ ਨਹੀਂ ਸਕਦਾ ਸੀ ਕਿ ਉਹ ਨਿਕਾਹ ਕਰਵਾ ਲਵੇਗੀ। ਦਰਅਸਲ ਸਾਰੇ ਇਹ ਸੋਚ ਰਹੇ ਸੀ ਕਿ ਕਿਤੇ ਉਸ ਦਾ ਕਿਡਨੈਪ ਤਾਂ ਨਹੀਂ ਕਰ ਲਿਆ ਗਿਆ, ਉਸ ਦੇ ਨਾਲ ਕੁਝ ਗਲਤ ਤਾਂ ਨਹੀਂ ਹੋ ਗਿਆ, ਉਸ ਨੂੰ ਕਿਸੇ ਨੇ ਫੜ ਤਾਂ ਨਹੀਂ ਲਿਆ, ਉਸ ਦਾ ਉਹ ਸੜਕ ਤੇ ਰਸਤਾ ਤਾਂ ਨਹੀਂ ਗੁਆਚ ਗਈ। ਅਜਿਹੀਆਂ ਗੱਲਾਂ ਦੇ ਵਿਚਕਾਰ ਇਹ ਹੁਣ ਖਬਰ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਸਰਬਜੀਤ ਕੌਰ ਨੇ ਜਿਹੜਾ ਹੈ ਉਹ ਇੱਕ ਅ, ਜੋ ਹੈ ਵਿਅਕਤੀ ਦੇ ਨਾਲ ਉੱਥੇ ਨਿਕਾਹ ਕਰਵਾ ਲਿਆ ਹੈ ਤੇ ਉਸਨੇ ਆਪਣਾ ਨਾਮ ਵੀ ਜਿਹੜਾ ਹੈ ਉਹ ਬਦਲ ਲਿਆ ਹੈ। ਜੀ ਹਾਂ, ਉਸਨੇ ਸਰਬਜੀਤ ਕੌਰ ਤੋਂ ਬਾਅਦ ਆਪਣਾ ਨਾਮ ਨੂਰ ਹੁਸੈਨ ਰੱਖ ਲਿਆ ਹੈ ਅਤੇ ਨੂਰ ਹੁਸੈਨ ਰੱਖਣ ਤੋਂ ਬਾਅਦ ਉਸਨੇ ਜਿਹੜਾ ਨਿਕਾਹ ਹੈ ਉੱਥੇ ਪੜ੍ਹ ਲਿਆ ਹੈ। ਸਰਟੀਫਿਕੇਟ ਵੀ ਜਿਹੜਾ ਹੈ ਹੁਣ ਉਹ ਵਾਇਰਲ ਹੋਣ ਲੱਗ ਪਿਆ ਹੈ ਕਿ ਕਿਵੇਂ ਸਰਬਜੀਤ ਕੌਰ ਜਿਹੜੀ ਹੈ ਉਹ ਸਿੱਖ ਮਹਿਲਾ ਤੋਂ ਹੁਣ ਮੁਸਲਮਾਨ ਮਹਿਲਾ ਜਿਹੜੀ ਹੈ ਉਹ ਬਣ ਗਈ ਹੈ ਤੇ ਹੁਣ ਜਿਹੜਾ ਹੈ ਉਸਦੀ ਇਹ ਤਸਵੀਰ ਤੇ ਉਸਦੀ ਖਬਰ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਸੋ ਤੁਸੀਂ ਇਸ ਦੇ ਵਿਚਕਾਰ ਇਸ ਮਹਿਲਾ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਸਰਬਜੀਤ ਕੌਰ ਜਿਹੜੀ ਹੈ ਹੁਣ ਉਹ ਨੂਰ ਹੁਸੈਨ ਬਣ ਗਈ ਹੈ? ਨੂਰ ਹੁਸੈਨ ਬਣਨ ਤੋਂ ਬਾਅਦ ਉਸਨੇ ਵਿਆਹ ਕਰਵਾ ਲਿਆ ਹੈ, ਕਿਉਂਕਿ ਉਹ ਦੱਸਿਆ ਜਾ ਰਿਹਾ ਹੈ ਕਿ ਇੱਕ ਗੇਮ ਪਲਾਨ ਦੇ ਤਹਿਤ ਇਸ ਜੱਥੇ ਦੇ ਵਿਚਕਾਰ ਗਈ ਸੀ, ਕਿਉਂਕਿ ਜਦੋਂ ਉਹ ਗਈ ਹੈ ਉਸਨੇ ਇਮੀਗ੍ਰੇਸ਼ਨ ਨੂੰ ਜਿਹੜਾ ਹੈ ਆਪਣਾ ਜ਼ਿਆਦਾ ਡਾਟਾ ਵੀ ਨਹੀਂ ਦਿੱਤਾ ਸੀ। ਉਸਨੇ ਇਮੀਗ੍ਰੇਸ਼ਨ ਦੇ ਵਿੱਚ ਆਪਣੇ ਪਾਸਪੋਰਟ ਨੂੰ ਜਾਂ ਆਪਣੇ ਅ, ਜੋ ਕਰਾ- ਜੋ ਜਿੱਥੇ ਉਹ ਲੋਕੇਸ਼ਨ ਤੇ ਰਹਿ ਰਹੀ ਹੈ ਉਸਨੂੰ ਉਸਨੇ ਹਿਡਨ ਰੱਖਿਆ ਹੋਇਆ ਸੀ। ਸੋ ਹੁਣ ਸਾਰੀ ਚੀਜ਼ ਦੀ ਜਾਂਚ ਕੀਤੀ ਜਾਵੇਗੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਸਰਬਜੀਤ ਕੌਰ ਹੈ ਉਸ ਤੇ ਕਈ ਅਪਰਾਧਿਕ ਮਾਮਲੇ ਵੀ ਪਹਿਲਾਂ ਦਰਜ ਸੀ। ਤਕਰੀਬਨ ਤਿੰਨ ਮਾਮਲੇ ਜਿਹੜੇ ਨੇ ਉਹ ਉਸ ਦੇ ਉੱਤੇ ਦਰਜ ਸੀਗੇ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਉਹ ਕੋਰਟ ਤੋਂ ਉਹਨਾਂ ਚੀਜ਼ਾਂ ਦੇ ਵਿੱਚ ਬਰੀ ਵੀ ਹੋ ਚੁੱਕੀ ਸੀ, ਪਰ ਇਸ ਦੇ ਵਿਚਕਾਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਆਪਣੇ ਪਤੀ ਦੇ ਨਾਲ ਜੋ ਹੈ ਲੜਾਈ ਝਗੜਾ ਚੱਲ ਰਿਹਾ ਸੀ ਤੇ ਉਹ ਵੱਖਰਾ ਰਹਿ ਰਹੀ ਸੀ। ਸਰਬਜੀਤ ਕੌਰ ਦੇ ਬੱਚਿਆਂ ਨੇ ਦੱਸਿਆ ਕਿ ਉਹ ਉਸਦੇ ਪਿਤਾ ਦੇ ਨਾਲ ਨਹੀਂ ਰਹਿੰਦੀ ਸੀ। ਸੋ ਹੁਣ ਜਦੋਂ ਉਹ ਦਰਸ਼ਨ ਦੇ ਲਈ ਗਈ ਹੈ ਪਾਕਿਸਤਾਨ ਤੇ ਮੁੜ ਕੇ ਉਹ ਨਹੀਂ ਆਈ ਹੈ, ਜਿਸ ਦੇ ਵਿਚਕਾਰ ਹੁਣ ਦੱਸਿਆ ਜਾ ਰਿਹਾ ਹੈ ਕਿ ਸਰਬਜੀਤ ਕੌਰ ਹੁਣ ਨੂਰ ਹੁਸੈਨ ਬਣ ਕੇ ਉੱਥੇ ਰਹਿ ਰਹੀ ਹੈ ਤੇ ਉੱਥੇ ਹੀ ਉਸਨੇ ਵਿਆਹ ਕਰਵਾ ਲਿਆ ਹੈ। ਸੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਾ ਬਹਾਨਾ ਕਰਕੇ ਸਰਬਜੀਤ ਕੌਰ ਪਾਕਿਸਤਾਨ ਦੇ ਵਿੱਚ ਜਾਂਦੀ ਹੈ ਅਤੇ ਹੁਣ ਉਹ ਉੱਥੇ ਨੂਰ ਹੁਸੈਨ ਬਣ ਕੇ ਰਹਿ ਰਹੀ ਹੈ। ਸੋ ਤੁਸੀਂ ਇਸ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਸਰਬਜੀਤ ਕੌਰ ਬਾਰੇ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।